ਕਲਸੀ ਦੇ ਰਿਖੀ ਦਾ ਸੁਧਾਰ ਕਰਕੇ ਜਦ ਗੁਰੂ ਜੀ ਪਾਵਟੇ ਅੱਪੜੇ ਤੇ ਗੁਰਪੁਰਬ ਹੋ ਹਟੇ, ਤਦ ਮਹਾਰਾਜ ਜੀ ਦੇ ਉਪਦੇਸ਼, ਪਿਆਰ, ਨਾਮ ਦਾਨ ਦੀ ਦੂਰ ਨੇੜਿਓਂ ਦੂਹਾਂ ਦੂਨਾਂ ਤੇ ਪਹਾੜੀ ਦੇਸਾਂ ਵਿੱਚ ਧੂਮ ਫੈਲ ਗਈ। ਆਪ ਦੇ ਪ੍ਰਤਾਪ ਤੇ ਬਹਾਦਰੀ ਦੀਆਂ ਬਾਰਾਂ ਤੁਰ ਪਈਆਂ। ਸਤਿਗੁਰ ਨੇ ਪਾਉਂਟਾ ਸਾਹਿਬ ਨਵਾਂ ਵਸਾਇਆ ਸੀ। ਨੇੜੇ ਇੱਕ ਜੰਗਲ ਵਿੱਚ ਇੱਕ ਮਾਰੂ ਸ਼ੇਰ ਰਹਿੰਦਾ ਸੀ। ਇਹ ਸ਼ੇਰ ਬੜਾ ਭਿਆਨਕ ਤੇ ਆਦਮਖੋਰ ਸੀ। ਆਖਦੇ ਹਨ, ਇਸ ਦਾ ਰੰਗ ਬੱਗਾ ਤੇ ਕੱਦ ਬੜਾ ਸੀ। ਇਹ ਜਾਨਵਰ ਆਦਮੀਆਂ ਤੇ ਜਦ ਅਚਾਨਕ ਆ ਪੈਂਦਾ ਸੀ ਤੇ ਇਉਂ ਜਾਪਦਾ ਸੀ ਕਿ ਮਾਨੋ ਧਰਤੀ ਵਿੱਚੋਂ ਨਿਕਲ ਆਇਆ ਹੈ। ਇਲਾਕੇ ਦੇ ਜਾਤਰੂ ਤੇ ਗਿਆਰ੍ਹਵਾਂ ਦੇ ਲੋਕ ਬੜੇ ਦੁਖੀ ਸੇ। ਇਸ ਕਰਕੇ ਰਾਜਿਆਂ ਪਾਸ ਪੁਕਾਰਾਂ ਉੱਠਦੀਆਂ ਸਨ ਕਿ ਸਾਨੂੰ ਇਸ ਤੋਂ ਬਚਾਓ। ਇੱਕ ਵਾਰ ਜਦੋਂ ਸ੍ਰੀਨਗਰ ਦਾ ਰਾਜਾ ਫਤਿਹ ਸ਼ਾਹ ਆਇਆ ਹੋਇਆ ਸੀ, ਤਦੋਂ ਇਹ ਪੁਕਾਰ ਗੁਰੂ ਜੀ ਪਾਸ ਆਈ ਕਿ ਗੁਰੂ ਜੀ ਨੇ ਝੱਟ ਤਿਆਰੀ ਕਰ ਦਿੱਤੀ ਤੇ ਮੇਦਨੀ ਪ੍ਰਕਾਸ਼ ਰਾਜਾ ਨਾਹਨ ਤੇ ਫਤਿਹ ਸ਼ਾਹ ਨੂੰ ਨਾਲ ਲੈ ਲਿੱਤਾ। ਨਾਲ ਨੰਦ ਚੰਦ ਆਦਿ ਸੂਰਮੇ ਵੀ ਲੈ ਲਏ ਤੇ ਵਣ ਵਿੱਚ ਜਿੱਥੇ ਸ਼ੇਰ ਦਾ ਟਿਕਾਣਾ ਪਹਾੜੀਆਂ ਨੇ ਸੂਹਿਆ ਸੀ, ਜਾ ਅੱਪੜੇ। ਸ਼ੇਰ ਇਸ ਵੇਲੇ ਆਪਣੇ ਟਿਕਾਣੇ ਤੇ ਪਿਆ ਸੀ। ਇਸ ਦੀ ਹੈਵਨਾਕ ਸੂਰਤ ਦੂਰ ਤੋਂ ਹੀ ਤੱਕ ਕੇ ਕਾਂਬਾ ਛਿੜ ਪੈਂਦਾ ਸੀ। ਸਤਿਗੁਰਾਂ ਨੇ ਫਤਿਹ ਸ਼ਾਹ ਨੂੰ ਵੰਗਾਰਿਆ, ਪਰ ਉਸਨੇ ਆਖਿਆ ਕਿ ਆਪ ਹੀ ਹੋ ਜੋ ਇਸ ਨੂੰ ਮਾਰ ਸਕਦੇ ਹੋ। ਅੱਗੇ ਕਈ ਲੋਕ ਇਸ ਨੂੰ ਮਾਰਦੇ ਆਪ ਹੀ ਮਰ ਚੁੱਕੇ ਹਨ। ਇਹ ਬੁੱਢਾ ਜੈਦਰਥ ਹੈ, ਮਾਰਦਾ ਹੈ ਪਰ ਮਰਦਾ ਨਹੀਂ। ਮੈਦਨੀ ਨੇ ਪ੍ਰਕਾਸ਼ ਨੇ ਕਿਹਾ, ਗੁਰੂ ਜੀ, ਆਪ ਕਿਉਂ ਅੱਗੇ ਹੋਵੋ ਅਰ ਇਸ ਬੇਹਿੱਸਾ ਪਸ਼ੂ ਨਾਲ ਜੂਝੋ? ਟਿਕਾਣਾ ਮਚਾਨਾਂ ਦਾ ਬਣਿਆ ਹੋ ਪਿਆ ਹੈ, ਜਾਂ ਹਾਥੀਆਂ ਤੇ ਬੈਠ ਕੇ ਚੁਫੇਰਿਓਂ ਗੋਲੀਆਂ ਤੀਰਾਂ ਨਾਲ ਫੰਡ ਸੁੱਟਿਆ ਜਾਵੇ ਤਾਂ ਚੰਗਾ ਹੈ। ਪਰ ਸਤਿਗੁਰ ਜੀ ਨੇ ਕਿਹਾ, ਨਹੀਂ, ਇਸ ਨੂੰ ਹੱਥੋਂ ਹੱਥੀਂ ਲੈਂਦੇ ਹਾਂ। ਇਹ ਕਹਿ ਕੇ ਘੋੜਿਓਂ ਉਤਰੇ ਤੇ ਇੱਕ ਗੇਂਡੇ ਦੀ ਢਾਲ ਤੇ ਤਿੱਖੀ ਤਲਵਾਰ ਲੈ ਕੇ ਇਕੱਲੇ ਅੱਗੇ ਵਧੇ ਤੇ ਸ਼ੇਰ ਨੂੰ ਵੰਗਾਰਿਆ। ਸ਼ੇਰ ਇੱਕ ਭਿਆਨਕ ਗਰਜ ਦੇ ਕੇ ਇੱਕ ਵਿੰਗੀ ਮੋੜ ਦੇ ਕੇ ਉਛਾਲ ਕੇ ਪਿਆ, ਜਿਸ ਨੂੰ ਸਤਿਗੁਰਾਂ ਨੇ ਟੇਢ ਖਾ ਕੇ ਅੱਗੇ ਹੋ ਕੇ ਆਪਣੀ ਢਾਲ ਤੇ ਲੈਤਾ ਤੇ ਹੇਠੋਂ ਤਲਵਾਰ ਫੇਰ ਪੇ ਉਸਦਾ ਪੇਟ ਚੀਰ ਕੇ ਧਰਤੀ ਤੇ ਮਾਰ ਦਿਆ। ਇਸ ਸੂਰਬੀਰਤਾ, ਜਹਾਨੋਂ ਲਵੀ ਬਹਾਦਰੀ ਉੱਤੇ ਰਾਜੇ ਔਰ ਵੀਰਾਂ ਵਿੱਚ ਇੱਕ ਹੈਰਾਨੀ ਤੇ ਖੁਸ਼ੀ ਦਾ ਥਲਕਾ ਮੱਚ ਗਿਆ। ਇੱਕ ਪਾਸੇ ਇੱਕ ਪ੍ਰਕਾਰ ਦੀਆਂ ਬਹਾਦਰੀ ਦੀਆਂ ਤੇ ਦੂਜੇ ਪਾਸੇ ਰਿਖੀ ਦੇ ਸੁਧਾਰ ਦੀਆਂ ਕਥਾਵਾਂ ਦੂਰ ਦੂਰ ਤੱਕ ਅੱਪੜੀਆਂ। ਪਾਉਂਟਾ ਤੋਂ ਸੱਤ ਅੱਠ ਕੋਹ ਤੇ ਇੱਕ ਪੁਰਾਣਾ ਨਗਰ, ਜਿਸ ਦਾ ਨਾਮ ਸੰਡੌਰਾ ਹੈ, ਪੁਰਾਣਾ ਨਾਮ ਸਦਾਬਰ ਹੈ ਤੇ ਕਦੇ ਸਾਧਾਂ ਦਾ ਟਿਕਾਣਾ ਸੀ। ਇਸ ਜਗ੍ਹਾ ਇੱਕ ਖਾਨਦਾਨੀ ਫਕੀਰ ਰਹਿੰਦਾ ਸੀ, ਜੋ ਜਗੀਰਦਾਰ ਵੀ ਸੀ। ਬੜੇ ਅਚਰਜ ਵਾਲਾ ਸੀ। ਮੁਰੀਦਾਂ ਦੇ ਗੁਣਾਂ ਦੇ ਗੁਣ ਉਸ ਦੁਆਰੇ ਆਉਂਦੇ ਸਨ।
ਇਹ ਸੱਜਣ ਗੁਰੂ ਘਰ ਦੇ ਨਾਮ ਪਤੇ ਤੋਂ ਜਾਣੂ ਸੀ। ਸ੍ਰੀ ਗੁਰੂ ਨਾਨਕ ਦੇਵ ਜੀ ਦੀ ਗੱਦੀ ਦਾ ਵਾਕਫ਼ ਸੀ। ਗੁਰੂ ਤੇਗ ਬਹਾਦਰ ਜੀ ਦਾ ਸਾਕਾ ਵੀ ਸੁਣ ਚੁੱਕਾ ਸੀ। ਇਹ ਵੀ ਪਤਾ ਸਾ ਕਿ ਉਸ ਰੱਬੀ ਨੂਰ ਸ੍ਰੀ ਗੁਰੂ ਨਾਨਕ ਦੇਵ ਜੀ ਗੱਦੀ ਤੇ ਇੱਕ ਅਠਾਰਾਂ ਵੀਹ ਵਰਸ ਦਾ ਰੱਬੀ ਨੂਰ ਕੁਮਾਰ ਹੈ। ਜਦ ਉਸ ਦੇ ਗੁਰੂ ਜੀ ਦੇ ਪਾਉਂਟਾ ਆਏ ਸਨ, ਤਦੋਂ ਤੋਂ ਨੇੜੇ ਆ ਜਾਣ ਕਰਕੇ ਰੋਜ਼ ਦੀਆਂ ਵਿਥਿਆ ਵਧੇਰੇ ਕੰਨੇ ਅੱਪੜਦੀਆਂ ਸਨ। ਇੱਕ ਪਾਸੇ ਉਸ ਨੇ ਰਾਜਾ ਮੇਦਨੀ ਪ੍ਰਕਾਸ਼ ਤੇ ਫਤਿਹ ਸ਼ਾਹ ਦਾ ਹੁੰਦਾ ਜੰਗ ਆਪ ਦੀ ਤੁਫੈਲ ਬਚ ਜਾਣਾ ਸੁਣਿਆ, ਦੂਜੇ ਪਾਸੇ ਆਪ ਨੂੰ ਦਿਨ ਰਾਤ ਜੰਗ ਦੇ ਸਾਧਨਾਂ ਵਿੱਚ ਲੱਗੇ ਸੁਣਿਆ। ਇੱਕ ਪਾਸੇ ਜੈਦਰਥ ਪ੍ਰਸਿੱਧ ਸ਼ੇਰ ਦਾ ਮਰਨਾ ਸੁਣਿਆ, ਦੂਜੇ ਪਾਸੇ ਇੱਕ ਸੌ ਵਰਸ ਤੋਂ ਪੁਰਾਣੇ ਬਿਰਧ ਤਪੀ ਪਰ ਤ੍ਰਿਠਣ ਉਸ ਭਾਰੇ ਪੰਡਤ ਤੇ ਤਖਤੀਊਸ ਨੂੰ ਵਾਹਿਗੁਰੂ ਦੇ ਰੰਗ ਵਿੱਚ ਰੰਗ ਦੇਣ ਦਾ ਹਾਲ ਸੁਣਿਆ। ਇਸ ਤਰ੍ਹਾਂ ਇਹ ਫ਼ਕੀਰ, ਜਿਸ ਦਾ ਨਾਮ ਬੁੱਧੂ ਸ਼ਾਹ ਪ੍ਰਸਿੱਧ ਸੀ, ਗੱਲਾਂ ਸੁਣ ਕੇ ਅਚਰਜ ਰਹਿ ਜਾਵੇ। ਗੱਲਾਂ ਉਸ ਨੂੰ ਲੋਕਾਂ ਦੀਆਂ ਮਨੋ ਮਨ ਤੁਰਦੀਆਂ ਤੇ ਜੀਭੋ ਜੀਭ ਸਫ਼ਰ ਕਰਦੀਆਂ ਹੀ ਨਹੀਂ ਸਨ ਪੁੱਜਦੀਆਂ, ਸਗੋਂ ਖਾਸ ਉਹਦੇ ਆਪਣੇ ਮੇਲੀ ਮਗੇਲੀ ਦੇਖੀਆਂ ਹੋਈਆਂ ਗੱਲਾਂ ਆ ਕੇ ਸੁਣਾਇਆ ਕਰਦੇ ਸਨ, ਜਿਨ੍ਹਾਂ ਨੇ ਸੰਸਾ ਕਰਨਾ ਫਿਰ ਕੋਈ ਅਰਥ ਨਹੀਂ ਸੀ ਰੱਖਿਆ ਕਰਦਾ। ਉਸ ਦੀ ਆਪਣੀ ਮਾਨਸਿਕ ਦਸ਼ਾ ਇਹ ਸੀ, ਪੀਰੀ ਦਾ ਐਸ਼ਵਰਜ ਪਾ ਕੇ ਅਭਿਮਾਨ ਨਹੀਂ ਧਾਰਿਆ, ਸਗੋਂ ਨੇਕੀ ਤੇ ਸੁਹਦ ਵਿੱਚ ਲੱਗਾ ਰਹਿੰਦਾ। ਪਿਛਲਿਆਂ ਵੱਲੋਂ ਵੀ ਕੁਛ ਪ੍ਰਾਪਤ ਸੀ, ਪਰ ਆਪ ਵੀ ਸੂਫ਼ੀਆਂ ਦੀਆਂ ਸੁਹਬਤਾਂ ਕਰਦਾ ਰਿਹਾ, ਚਿੱਲੇ ਆਦਿ ਕੱਟ ਕੇ ਤਪ ਕਰਦਾ ਰਿਹਾ ਸੀ। ਧਿਆਨ ਦਾ ਜੁੜਨਾ ਪ੍ਰਾਪਤ ਸੀ ਤੇ ਉਹ ਧਿਆਨ ਜੁੜ ਕੇ ਮੁਰੀਦਾਂ ਦੀ ਮਦਦ ਤੇ ਕਈ ਕਰਿਸ਼ਮਿਆਂ ਤੇ ਖਰਚ ਹੁੰਦਾ ਸੀ। ਇਸ ਦੇ ਪਾਸ ਵੀ ਆਏ ਗਏ ਫ਼ਕੀਰ ਜੋਗੀ ਠਹਿਰਿਆ ਕਰਦੇ ਸਨ। ਪਰ ਇੱਕ ਗੱਲ ਇਸ ਦੇ ਅੰਦਰ ਬੜੀ ਧੁਖਿਆ ਕਰਦੀ ਸੀ ਔਰ ਉਹ ਇਹ ਸੀ ਕਿ ਇੰਦਰੀਆਂ ਨੂੰ ਸੱਤਾ ਮਨ ਦਿੰਦਾ ਹੈ, ਮਨ ਦੱਸਣ ਵਾਲੇ ਵਿੱਚ ਰੁਕਦਾ ਹੈ। ਇੰਦਰੇ ਮਨ ਦੀ ਸੱਤਾ ਬਿਨਾਂ ਜੜ ਹਨ ਤੇ ਮਨ ਇੱਕ ਪਾਸੇ ਇੰਦਰੀਆਂ ਨਾਲ ਸੰਬੰਧ ਰੱਖਦਾ ਹੈ, ਪਰ ਦੂਏ ਪਾਸੇ ਕੋਈ ਹੋਰ ਸੱਤਿਆ ਹੈ ਜਿਸ ਨਾਲ ਇਸ ਦਾ ਮੇਲ ਹੈ। ਉਹ ਸੱਤਿਆ ਜੇ ਮਨ ਹੀ ਹੈ ਤਾਂ ਬੱਸ, ਉਹ ਜੇ ਹੋਰ ਹੈ ਤਾਂ ਮਨ ਤੇ ਉਹ ਇੱਕ ਦੂਸਰੇ ਤੇ ਆਪਣਾ ਅਸਰ ਪਾ ਕੇ ਐਸੇ ਭੇਦ ਹਨ ਕਿ ਉਹ ਵੇਰਵਾ ਦੋਹਾਂ ਨੂੰ ਖੁੱਲ੍ਹਦਾ ਨਹੀਂ ਤੇ ਅਲੱਗ-ਅਲੱਗ ਪ੍ਰਤੀਤ ਹੁੰਦਾ ਨਹੀਂ, ਤੇ ਸ਼ਾਇਦ ਇਸ ਗੰਢ ਖੁੱਲ੍ਹੇ ਬਿਨਾਂ ਜਿਸ ਦਾ ਨਾਮ ਮਕਰਾਬਕ ਜਾਂ ਸਮਾਧੀ ਸੁਣਦੇ ਹਾਂ, ਉਹ ਪ੍ਰਾਪਤ ਨਹੀਂ ਹੋ ਸਕਦੀ ਤੇ ਉਹ ਸਮਾਂ ਆਪਣੇ ਤੇ ਆਉਂਦਾ ਨਹੀਂ।
ਇਸ ਤਰ੍ਹਾਂ ਦੇ ਅੰਦਰਲੇ ਉਧੇੜ ਬੁਣ ਇਸ ਨੂੰ ਕੋਈ ਮਿਲੇ ਦੀ ਲੋਚਨਾ ਲਾਈ ਰੱਖਦੇ ਸਨ। ਇਸ ਕਰਕੇ ਇਸ ਨੇ ਮੁਸਲਮਾਨੀ ਤਸ਼ੱਦਦ ਇੰਨਾ ਘਟਾ ਰੱਖਿਆ ਸੀ ਕਿ ਇੱਕ ਲੰਗਰ ਹਿੰਦੂਆਂ ਵਾਸਤੇ ਵੱਖਰਾ ਬ੍ਰਾਹਮਣ ਪਕਾਇਆ ਕਰਦੇ ਸਨ ਤੇ ਹਿੰਦੂ ਸਾਧ ਵੀ ਇਸ ਪਾਸ ਆ ਕੇ ਉਤਰਿਆ ਕਰਦੇ ਸਨ। ਉਹਨਾਂ ਨੇ ਬ੍ਰਹਮ ਗਿਆਨ, ਆਤਮਾ ਦੀ ਵਿੱਦਿਆ, ਆਤਮਾ ਹੀ ਬ੍ਰਹਮ ਹੈ ਦਾ ਗਿਆਨ ਬੜੀ ਚੰਗੀ ਤਰ੍ਹਾਂ ਸੁਣਿਆ ਕਰਦਾ ਸੀ, ਪਰ ਸੁਣ ਸੁਣਾ ਕੇ ਫਿਰ ਗੰਢ ਖੋਲ੍ਹਣ ਦੀ ਸੋਝੀ ਨਹੀਂ ਸੁੱਝਿਆ ਕਰਦੀ ਸੀ। ਇਹ ਲਾਲਸਾ ਇਸ ਨੂੰ ਹੁਣ ਗੁਰੂ ਗੋਬਿੰਦ ਸਿੰਘ ਜੀ ਦੇ ਦੀਦਾਰ ਲਈ ਤਿਆਰ ਕਰ ਰਹੀ ਸੀ। ਮਨ ਆਖਦਾ ਸੀ, ਕੀ ਜਾਣੀਏ ਉਹ ਕੋਈ ਐਸਾ ਮਹਾਜੋਤੀ ਜੀ ਹੋਣ ਜੋ ਮੇਰੀ ਮੁਸ਼ਕਲ ਹੱਲ ਕਰ ਦੇਣ। ਇਸ ਪ੍ਰਕਾਰ ਦੇ ਕੁਝ ਵਿਚਾਰਾਂ ਦੇ ਮਗਰੋਂ ਬੁੱਧੂ ਸ਼ਾਹ ਸੰਡੌਰ ਤੋਂ ਤੁਰ ਕੇ ਪਾਉਂਟਾ ਸਾਹਿਬ ਆਇਆ। ਦਰਬਾਰ ਲੱਗ ਰਿਹਾ ਸੀ। ਸ਼ਾਹੀ ਠਾਠ ਸੀ। ਇੱਕ ਪਾਸੇ ਯੋਧੇ ਖੜ੍ਹੇ ਸਨ, ਇੱਕ ਪਾਸੇ ਵਿਦਵਾਨ ਸਜ ਰਹੇ ਸਨ। ਸੰਗਤਾਂ ਦੇ ਠੱਠ ਜੁੜ ਬੈਠੇ ਸਨ। ਬੁੱਧੂ ਸ਼ਾਹ ਵੀ ਅੱਗੇ ਹੋਏ। ਪਹਿਲਾਂ ਦਰਸ਼ਨ ਨਾਲ ਕੁਝ ਖਿੱਚ ਪਈ, ਪਰ ਸ਼ਾਹੀ ਠਾਠ ਵੇਖ ਕੇ ਕੁਝ ਸੋਚੀਂ ਵੀ ਫਿਰੀ। ਮਸਨਦ ਕੋਲ ਪਹੁੰਚ ਕੇ ਸਿਰ ਨਿਵਾਉਣ ਲੱਗੇ ਤਾਂ ਆਪਣੀ ਪੀਰੀ ਵੀ ਯਾਦ ਆ ਗਈ। ਸਿਰ ਝੁਕਾਉਂਦੇ ਝੁਕਾਉਂਦੇ ਰੋਕ ਲਿਆ ਤੇ ਹੱਥ ਦਸਤ ਪੰਜੇ ਲਈ ਵਧਾਇਆ। ਗੁਰੂ ਜੀ ਨੇ ਪਹਿਲਾਂ ਵੀ ਪੋਲਾ ਜਿਹਾ ਹੱਥ ਅੱਗੇ ਕਰਕੇ ਹੱਥ ਮਿਲਾ ਕੇ ਪਾਸ ਬਹਾਲ ਲਿਆ। ਬੁੱਧੂ ਸ਼ਾਹ ਨੇ ਜ਼ਰਾ ਸਸਤਕਾ ਕੇ ਪੁੱਛਿਆ, "ਜੀ ਉਹ ਅੱਲਾ ਦਾ ਬਛੱਲ?" ਗੁਰੂ ਜੀ: "ਜਿਵੇਂ ਰਾਤ ਨੂੰ ਦਿਨ ਦਾ ਬਛੱਲ ਮੇਲ।" ਬੁੱਧੂ ਸ਼ਾਹ ਸੋਚੀਂ ਪੈ ਗਿਆ, ਰਾਤ ਨੂੰ ਤਾਂ ਦਿਨ ਦਾ ਬਛੱਲ ਹੋਏ ਤਾਂ ਰਾਤ ਹੀ ਰਹਿੰਦੀ ਨਹੀਂ, ਬਛੱਲ ਕੀ ਹੋਇਆ? ਗੁਰੂ ਜੀ ਉਸ ਦੇ ਸੰਸੇ ਨੂੰ ਸਮਝਦੇ ਸਨ। ਫਿਰ ਕਹਿਣ ਲੱਗੇ, "ਹਾਂ, ਤਿਵੇਂ ਹੀ ਸ਼ਾਹ ਜੀ, ਠੀਕ ਹੈ।" ਸ਼ਾਹ ਜੀ: "ਕਿਵੇਂ?" ਗੁਰੂ ਜੀ: "ਜਿਵੇਂ ਤੁਸੀਂ ਸਮਝਦੇ ਹੋ।" ਸ਼ਾਹ ਜੀ ਦੇ ਨਾਲ ਆਪਣੇ ਕੁਝ ਚੇਲੇ ਸਨ, ਇਸ ਲਈ ਆਪ ਇਹ ਕਹਿਣੋਂ ਝਿਜਕਦੇ ਸਨ ਕਿ ਮੈਂ ਨਹੀਂ ਸਮਝਿਆ, ਪਰ ਹੁਣ ਕਹਿਣਾ ਹੀ ਪਿਆ ਕਿ ਮੈਂ ਨਹੀਂ ਸਮਝਿਆ। ਦਿਨ ਦੇ ਆਇਆਂ ਤਾਂ ਰਾਤ ਮਰ ਜਾਂਦੀ ਹੈ। ਗੁਰੂ ਜੀ: ਸੱਚ ਦੇ ਪ੍ਰਕਾਸ਼ਿਆਂ ਮੈਂ ਮਰ ਜਾਂਦੀ ਹਾਂ, ਮਰ ਜਾਂਦੀ ਹੈ। ਸੱਚ ਰਹਿੰਦਾ ਹੈ, ਮੈਂ ਨਹੀਂ ਰਹਿੰਦੀ। ਪੀਰ: ਫਿਰ ਬਛੱਲ ਕੀਕੂੰ? ਗੁਰੂ ਜੀ: ਮੈਂ ਜੋ ਸੱਚ ਨਹੀਂ ਹੈ, ਜੋ ਸੱਚ ਤੋਂ ਬਲ ਪਾ ਕੇ ਬਣੀ ਖਲੀ ਹੈ, ਜੋ ਇੰਦਰੀਆਂ ਦੇ ਆਪਣੇ ਭੋਗਾਂ ਨਾਲ ਸਪਰਸ਼ ਤੋਂ ਬਲਵਾਨ ਹੁੰਦੀ ਹੈ, ਉਹ ਝੂਠੀ ਹੈ। ਜਦੋਂ ਸੱਚ ਆਉਂਦਾ ਹੈ, ਮਾਨੋ ਨਹੀਂ ਰਹਿੰਦੀ। ਬਾਕੀ ਜੋ ਰਹਿੰਦਾ ਹੈ, ਉਹ ਸੱਚ ਹੈ। ਸੱਚ ਨੂੰ ਸੱਚ ਦਾ ਬਛੱਲ ਹੈ। ਪੀਰ: ਫਿਰ ਅਸੀਂ ਰੂਹ ਨਹੀਂ ਹਾਂ, ਐਵੇਂ ਕੋਈ ਮਾਇਆਵੀ ਮੇਲ ਦੀ ਸ਼ੈਅ ਹਾਂ? ਗੁਰੂ ਜੀ: ਰੂਹ ਤੋਂ ਬਿਨਾਂ ਹੋਰ ਹੈ ਝੂਠੀ। ਮੈਂ ਤੇ ਇਸ ਦੀ ਮੇਰੀ। ਇਹ ਅਸਲੇ ਤੋਂ ਉੱਠ ਕੇ ਨਾ ਰਹਿਣ ਵਾਲੇ ਭੋਗਾਂ ਤੇ ਰਸਾਂ ਵਿੱਚ ਲੱਗ ਜਾਂਦੀ ਹੈ। ਪੁੰਨਾ ਪੁੰਨਾ ਅਭਿਆਸ ਨਾਲ ਇਹ ਅਸਲੀ ਵਰਗੀ ਬਣ ਜਾਂਦੀ ਹੈ। ਸੱਚ ਆਸ਼ਾਵਾਨ ਹੋ ਜਾਂਦਾ ਹੈ। ਫਿਰ ਕੂੜ ਦੀ ਪ੍ਰਵਿਰਤੀ।
ਕੂੜ ਦੇ ਪਿਆਰ, ਕੂੜ ਦੇ ਬੰਧਨ, ਕੂੜ ਦੇ ਛੁਟਕਾਰੇ, ਕੂੜ ਦੀਆਂ ਨੇਕੀਆਂ, ਕੂੜ ਦੇ ਧਰਮ, ਕੂੜ ਦੇ ਮਹਿਵਜ, ਕੂੜ ਦੇ ਬੰਦ ਤੇ ਕੂੜ ਦੀ ਮੋਖ ਮਾਇਆ। ਪੀਰ: ਦਾਰੂ। ਗੁਰੂ ਜੀ: ਸੱਚ। ਪੀਰ: ਕਿਵੇਂ ਐਵੇਂ? ਗੁਰੂ ਜੀ: ਜਿਵੇਂ ਸੂਰਜ ਚੜ੍ਹਦਾ ਹੈ ਤੇ ਚੜ੍ਹਦੇ ਸਾਰ ਹਨੇਰਾ ਬਿਨ ਬਿਲੰਬ ਬਿਲੰਬ ਉੱਡਦਾ ਹੈ। ਪੀਰ: ਐਵੇਂ ਕਿਵੇਂ? ਗੁਰੂ ਜੀ: ਕੂੜ ਛੱਡਿਆ। ਪੀਰ: ਛੁੱਟਦਾ ਨਹੀਂ, ਬਥੇਰੇ ਚਿੱਲੇ ਕੱਟੇ, ਬਥੇਰੇ ਪੜ੍ਹੇ, ਤਪ ਹਠ ਸਾਧੇ। ਗੁਰੂ ਜੀ: ਇਉਂ ਕੂੜ ਵੱਧਦਾ ਹੈ, ਤ੍ਰਿਸ਼ਨਾ ਤਿਸਨਾ ਜੋ ਵਿੱਚ ਹੈ। ਸੂਰਜ ਚੜ੍ਹਨ ਦੀ ਗਤੀ, ਬੱਸ ਇੱਕੋ ਇਹੋ ਵਿਚਾਰ ਹੈ। ਪੀਰ ਜੀ: ਉਹਦਾ ਚੜ੍ਹਨਾ ਆਪਣੇ ਵੱਸ ਨਹੀਂ। ਗੁਰੂ ਜੀ: ਝੂਠ ਤਿਆਗਣਾ ਆਪਣੇ ਵੱਸ ਹੈ। ਪੀਰ: ਹੈ ਤਾਂ ਸਹੀ, ਪਰ ਛੁੱਟਦਾ ਨਹੀਂ, ਬੇੜੀਆਂ ਕੱਸ ਜਾਂਦੀਆਂ ਹਨ। ਗੁਰੂ ਜੀ: ਜਿੰਨਾ ਛੁੱਟੇ, ਛੱਡੇ, ਫਿਰ ਸਤਸੰਗ ਵਿੱਚ ਆਵੇ। ਪੀਰ: ਸਤਸੰਗ ਵਿੱਚ ਤਾਂ ਆਇਆ ਹਾਂ। ਗੁਰੂ ਜੀ: ਪਰ ਝੂਠ ਦੀ ਸੰਜੋਅ ਪਹਿਨ ਕੇ। ਪੀਰ: ਨਹੀਂ ਜੀ। ਗੁਰੂ ਜੀ: ਜ਼ਰੂਰ, ਨਾਲ ਚੇਲੇ ਹਨ। ਇਹਨਾਂ ਜੀ ਇਹਨਾਂ ਦੇ ਜੀਅ ਵਿੱਚ ਇੱਕ ਇੱਜ਼ਤ ਹੈ ਕਿ ਇਹ ਪੀਰ ਹੈ। ਪੀਰ ਨੂੰ ਕੂੜਾ ਮਾਣ ਹੈ ਕਿ ਮੇਰੀ ਇਹ ਬਣੀ ਰਹੇ, ਕੋਈ ਕਹੇ ਨਾ ਇਹ ਕੀ ਕਿਸੇ ਅੱਗੇ ਝੁਕਿਆ ਹੈ। ਸਤਸੰਗ ਪ੍ਰਵੇਸ਼ ਵੀ ਕੂੜ ਦੇ ਕੋਟ ਵਿੱਚ ਹੀ ਹੁੰਦਾ ਹੈ, ਕਿਉਂਕਿ ਅੰਦਰ ਦੇ ਸੱਚ ਨੂੰ ਕੂੜੀ ਮੈਂ ਨੇ ਅਸਾਧ ਲਿਆ ਹੈ। ਕੂੜ ਦੀ ਮੈਂ ਦੇ ਸਾਰੇ ਕਰਤੱਵ ਕੂੜੇ ਹਨ। ਪੀਰ ਹੁਣ ਡੂੰਘੀ ਸੋਚ ਵਿੱਚ ਲਹਿ ਚੁੱਕਾ ਸੀ। ਆਪਣੇ ਦਿਲ ਦੀ ਕਮਜ਼ੋਰੀ ਸਮਝ ਚੁੱਕਾ ਸੀ। ਦੇਖਦਾ ਸੀ ਕਿ ਗੁਰੂ ਜੀ ਸੱਚ ਕਹਿ ਰਹੇ ਹਨ। ਬੋਲਿਆ, ਸੱਚ ਆਖ ਰਹੇ ਹੋ। ਕੂੜ ਦੀ ਇਹ ਕੰਧ ਕਿਵੇਂ ਟੁੱਟੇ? ਕੂੜ ਦਾ ਇਹ ਆਸ ਆਸਾਦਾਣਾ ਹੋ ਗਿਆ ਹੈ, ਪਰਦਾ ਕਿਵੇਂ ਪਾਟੇ? ਕੂੜ ਦਾ ਹਨੇਰਾ ਕਿਵੇਂ ਹਟੇ? ਸੱਚ ਕਿਵੇਂ ਚੜ੍ਹੇ? ਅੰਦਰਲਾ ਸਚਿਆਰਾ ਕਿਵੇਂ ਹੋ ਜਾਵੇ? ਸੱਚ, ਅੰਦਰਲਾ ਸੱਚ ਕਿਵੇਂ ਬਣੇ? ਬਣੇ ਨਾ, ਬਣਾਵਟ ਤਾਂ ਝੂਠੀ ਹੁੰਦੀ ਹੈ। ਸੱਚ ਦਾ ਸੂਰਜ ਕਿਵੇਂ ਚੜ੍ਹੇ? ਗੁਰੂ ਜੀ: ਹੁਕਮ, ਸੱਚ ਚੜ੍ਹਦਾ ਹੈ। ਬੁੱਧੂ ਸ਼ਾਹ: ਹੁਕਮ, ਹੁਕਮ। ਗੁਰੂ ਜੀ: ਹਾਂ, ਰਜ਼ਾ ਭਾਣਾ ਹੁਕਮ। ਪੀਰ: ਹੁਕਮ ਹੁਕਮੀ ਦਾ, ਹੁਕਮ ਦਾ, ਕੂੜਾ ਕੀ ਕਰੇ ਹੁਕਮ ਲੱਭਣ ਨੂੰ, ਹੁਕਮ ਕੂੜ ਦੇ ਵੱਸ ਦਾ ਨਹੀਂ। ਗੁਰੂ ਜੀ: ਹੁਕਮ ਹੁਕਮੀ ਪਛਾਨੇ, ਕੂੜਾ ਜਿਸ ਨੂੰ ਲੋੜ ਹੈ, ਤੁਰ ਹੁਕਮ ਤੇ ਜਿਸਨੇ ਤਰਨਾ ਹੈ। ਪੀਰ: ਕਿੰਕੂ ਪਛਾਣੇ, ਹੁਕਮ ਤਾਂ ਹੁਕਮੀ ਪਾਸ ਹੋਇਆ। ਗੁਰੂ ਜੀ: ਬੰਦੇ ਦੀ ਫਿਤਰਤ ਵਿੱਚ, ਬੰਦੇ ਦੀ ਆਤਮਾ ਵਿੱਚ, ਬੰਦੇ ਦੀ ਕੁਦਰਤ ਵਿੱਚ, ਬੰਦੇ ਦੇ ਸੁਭਾਅ ਵਿੱਚ, ਮਨ ਵਿੱਚ, ਅੰਦਰਲੇ ਵਿੱਚ।
ਹਾਂ ਹਾਂ, ਜੋ ਕੁਛ ਸਰੀਰ ਦੇ ਅੰਦਰ ਹੈ, ਜੋ ਜੀਵਨ ਹੈ, ਉੱਥੇ ਹੁਕਮ ਨਾਲੇ ਲਿਖਿਆ ਹੈ। ਜਿੱਥੇ ਸਾਈਂ ਨੇ ਤੂੰ ਰਚੀ, ਨਾਲ ਹੁਕਮ ਲਿਖਿਆ ਗਿਆ। ਇਉਂ ਹਰ ਆਪੇ ਵਿੱਚ ਹੁਕਮ ਦਾ ਨਕਸ਼ ਹੈ। ਪੀਰ: ਕਿਵੇਂ? ਮੈਂ ਨਹੀਂ ਸਮਝਿਆ। ਗੁਰੂ ਜੀ: ਸ਼ਾਹ ਜੀ, ਸਮਝਾਉਂਦੇ ਜਗਤ ਨੂੰ ਰਹੇ ਹੋ ਤੇ ਆਪ ਨਹੀਂ ਸਮਝੇ। ਦੇਖੋ, ਜੋ ਤੁਸਾਂ ਦੇ ਹੁਕਮ ਵਿੱਚ ਚੱਲੇ, ਉਸ 'ਤੇ ਤੁਹਾਡੀ ਮਿਹਰ ਦਾ ਪ੍ਰਕਾਸ਼ ਹੁੰਦਾ ਹੈ, ਹੈ ਕਿ ਨਹੀਂ? ਪੀਰ: ਜੀ ਹਾਂ। ਗੁਰੂ ਜੀ: ਫਿਰ ਹੁਕਮ 'ਤੇ ਤੁਰਿਆਂ ਸਾਡੇ 'ਤੇ ਮਿਹਰ। ਇਹ ਭੇਤ ਜੇ ਅੰਦਰ ਜੀਅ ਨਾਲ ਨਹੀਂ ਲਿਖਿਆ ਤਾਂ ਕਿੱਥੋਂ ਸਿੱਖਿਆ? ਬੱਚਾ, ਜਵਾਨ, ਮੂਰਖ, ਦਾਨਾ, ਹਰ ਕੋਈ ਆਪਣਾ ਹੁਕਮ ਮਨਾ ਕੇ ਤਰੱਠਦਾ ਹੈ। ਇਹ ਅਸੂਲ ਹਰ ਦੀ ਫਿਤਰਤ ਵਿੱਚ ਲਿਖਿਆ ਪਿਆ ਹੈ। ਹੁਕਮ ਪਛਾਣੇ ਤਾਂ ਮਿਹਰ, ਫਿਰ ਆਪਣੇ ਹੁਕਮੀ ਦਾ ਹੁਕਮ ਪਛਾਣੇ, ਮਿਹਰ ਆਈ ਹੀ ਪਈ ਹੈ। ਪੀਰ: ਸੱਚ, ਮੇਰੀ ਫਿਤਰਤ ਵਿੱਚ ਇਹ ਅਸੂਲ ਠੀਕ ਸੀ, ਪਰ ਮੈਂ ਸਮਝਿਆ ਨਾ। ਮੈਂ ਕੁਰਾਨ, ਹਦੀਸ, ਤੌਰੇਤ, ਜ਼ਬੂਰ, ਅੰਜੀਲ, ਵੇਦ ਸ਼ਾਸਤਰਾਂ ਨੂੰ ਪਾ ਲਿਆ, ਪਰ ਹੁਕਮ ਮੇਰੀ ਫਿਤਰਤ ਵਿੱਚ ਲਿਖਿਆ ਹੋਇਆ ਸੀ, ਮੇਰੇ ਜੀਅ ਨਾਲ ਸੀ। ਪਰ ਇਹ ਦੱਸੋ, ਮੇਰੇ ਅੰਦਰ ਤਾਂ ਮੈਂ ਇੱਕ ਮੈਂ ਹੈ। ਮੈਂ ਹੁਕਮ ਮਨਾ ਕੇ ਉਸ ਮੈਂ ਨੂੰ ਪੱਠੇ ਪਾਉਂਦਾ ਹਾਂ, ਪਰ ਹੁਕਮੀ ਤਾਂ ਸੱਚ ਹੀ ਹੈ। ਉਸ ਨੂੰ ਹੁਕਮ ਮਨਾ ਕੇ ਤਰੱਠਣ ਦੀ ਬਾਣ ਕਿਉਂ ਹੈ? ਗੁਰੂ ਜੀ: ਉਸ ਨੂੰ ਬਾਣ ਕੋਈ ਨਹੀਂ, ਉਹ ਨਿਰਬਾਣ ਹੈ। ਉਸ ਦਾ ਹੁਕਮ ਕੋਈ ਤ੍ਰਿਸ਼ਨਾ ਦਾ ਕਰਮ ਨਹੀਂ, ਕਿਉਂਕਿ ਉਹ ਤ੍ਰਿਸ਼ਨਾ ਰਹਿਤ ਹੈ। ਉਹ ਆਪ ਸੱਚ ਹੈ, ਉਸ ਦਾ ਹੁਕਮ ਵੀ ਸੱਚ ਹੈ। ਤੁਸੀਂ ਜਦ ਤ੍ਰਿਸ਼ਨਾ ਧਾਰ ਕੇ ਕੂੜ ਦੀ ਕਿਰਿਆ ਕਰਦੇ ਹੋ, ਹੁਕਮ ਦੇ ਉਲਟ ਤੁਰਦੇ ਹੋ, ਕਿਉਂਕਿ ਹੁਕਮ ਸੱਚ ਹੈ। ਜਿੰਨਾ ਕੋਈ ਅੱਗ ਤੋਂ ਦੂਰ ਜਾਵੇਗਾ, ਓਨਾ ਪਾਲਾ ਲੱਗੇਗਾ। ਜਿੰਨਾ ਕੋਈ ਦੀਵੇ ਉਦਾਲੇ ਪਰਦਾ ਪਾਏਗਾ, ਓਨਾ ਹਨੇਰੇ ਵਿੱਚ ਜਾਵੇਗਾ। ਜਦ ਲੋੜ ਸੱਚ ਨਾਲ ਬਸੱਲ ਦੀ ਹੈ ਤਾਂ ਚਤੁਰਾਈਆਂ, ਸਿਆਣਪਾਂ ਜੋ ਕੂੜ ਦੀਆਂ ਜਾਈਆਂ ਹਨ, ਛੱਡਣੀਆਂ ਚਾਹੀਏ। ਕੂੜ ਜਿਉਂ ਜਿਉਂ ਛੱਡੋ, ਤਿਉਂ ਤਿਉਂ ਸੱਚ ਦੇ ਨੇੜੇ ਆਵੇਗਾ। ਹੁਕਮ ਪਛਾਣੇ, ਜਿਉਂ ਜਿਉਂ ਪਛਾਣੇਗਾ, ਕੀ ਦਿਖੇਗਾ ਕਿ ਹਉ ਬਿਲਾ ਰਹੀ ਹੈ ਤੇ ਸੱਚ ਆ ਰਿਹਾ ਹੈ। ਜਿਉਂ ਜਿਉਂ ਦੇਖੇਗਾ ਸੱਚ ਆ ਰਿਹਾ ਹੈ, ਦੇਖੇਗਾ ਕਿ ਬਸੱਲ ਆ ਰਿਹਾ ਹੈ। ਪੀਰ: ਸੱਚ ਬੋਲਣ ਨੂੰ ਸੱਚ ਫਰਮਾ ਰਹੇ ਹੋ। ਗੁਰੂ ਜੀ: ਹਾਂ, ਪਰ ਸੱਚ ਇਸ ਤੋਂ ਅੱਗੇ ਤੇ ਹੋਰ ਅਗੇਰੇ ਗੇਰੇ ਹੈ। ਪੀਰ: ਸੱਚ ਦਰ ਸੱਚ, ਅਸਲੀ ਸੱਚ। ਠੀਕ ਹਾਂ, ਫੇਰ ਕੋਈ ਪੂਰਨਾ ਪਾ ਦਿਓ। ਗੁਰੂ ਜੀ: ਸੱਚ, ਘੁੰਗਟ ਛੱਡ ਕੇ ਨੱਚੋ। ਇਹ ਸੁਣ ਕੇ ਪੀਰ ਸੱਚੀ ਮੁੱਚੀ ਉੱਠ ਕੇ ਨੱਚਣ ਲੱਗਾ ਸੀ, ਪਰ ਤਿਖ ਖਿੰਨ ਉਸਨੂੰ ਸਮਝ ਪੈ ਗਈ ਕਿ ਮੇਰੇ ਸੁਭਾਅ ਵਿੱਚ ਬਣਾਵਟ ਜਾਂ ਕੂੜ ਪੈ ਰਿਹਾ ਹੈ, ਉਸ ਵੱਲ ਇਸ਼ਾਰਾ ਕਰਦੇ ਹਨ। ਸਮਝਦੇ ਸਾਰ ਪੀਰ ਨੂੰ ਇੱਕ ਉਤਸ਼ਾਹ ਉੱਠਿਆ, ਇੱਕ ਚੱਕਰ ਆ ਕੇ ਭੈ ਤੌਖਲਾ ਦੂਰ ਹੋਇਆ। ਗੁਰੂ ਜੀ ਵੱਲ ਤੱਕਿਆ ਤਾਂ ਇੱਕ ਸੱਚ ਦਾ ਬਲਦਾ ਉਲਾਂਭਾ ਜਿਵੇਂ ਹੁੰਦਾ ਹੈ, ਤਿਵੇਂ ਗੁਰੂ ਸੱਚ ਦਾ ਅਲੂਹੀਆ ਦਾ ਇੱਕ ਉਲਾਂਭਾ ਭਾਸਿਆ। ਨਿਰਭੈ ਹੋ ਕੇ ਪੈਰਾਂ 'ਤੇ ਢੱਠਾ। ਸ੍ਰੀ ਗੁਰੂ ਜੀ ਨੇ ਸੱਜਾ ਹੱਥ ਆਪਣੇ ਹੱਥ ਵਿੱਚ ਲੈ ਕੇ ਘੁੱਟਿਆ, ਜ਼ੋਰ ਦਾ ਘੁੱਟਿਆ, ਪਿਆਰ ਦਾ ਘੁੱਟਿਆ। ਪੀਰ ਜੀ ਦੇ ਅੰਦਰੋਂ ਕੋਈ ਹਨੇਰਾ ਜਿਹਾ, ਕੋਈ ਮੈਲ ਜਿਹੀ, ਕੋਈ ਤੰਗੀ ਜਿਹੀ ਲਹਿੰਦੀ ਭਾਸੀ। ਆਪਾ ਸਵੈ ਨਿਰਮਲ ਹੋ ਗਿਆ। ਆਪੇ ਵਿੱਚ ਇੱਕ ਉੱਜਲਤਾਈ, ਉੱਜਲ ਉਚਿਆਈ ਆਈ। ਜੋ ਕੁਛ ਆਪਣਾ ਅੱਜ ਤੱਕ ਦਿਸਦਾ ਸੀ, ਉਹ ਐਵੇਂ ਭਾਸਿਆ ਕੁਝ ਵਿੱਥ 'ਤੇ ਖੜੋਤਾ ਹੈ, ਪਰ ਇਉਂ ਲੱਗਾ ਕਿ ਜਿਵੇਂ ਇਹ ਮੈਨੂੰ ਮੈਲਿਆਂ ਕਰ ਰਿਹਾ ਸੀ। ਉਸੇ ਉੱਜਲਤਾਈ ਦੀ ਪ੍ਰਤੀਤੀ ਵਿੱਚ ਪੀਰ ਨੇ ਉਸੇ ਪਰੇ ਜਾ ਖੜੋਤੇ ਸਾਰੇ ਸਮਾਜ ਨੂੰ, ਜਿਸ ਨੂੰ ਮੇਰਾ ਕਿਹਾ ਕਰਦਾ ਸੀ, ਫਿਰ ਖਿਆਲ ਕੀਤਾ, ਮੇਰਾ ਹੈ ਤਾਂ ਕੀ ਤੱਕਿਓ ਉੱਜਲਤਾ ਘਟਦੀ ਹੈ, ਆਪਾ ਮੈਲਾ ਹੁੰਦਾ ਹੈ। ਫਿਰ ਪੀਰ ਨੇ ਖਿਆਲ ਕੀਤਾ ਕਿ ਇਹ ਮੇਰਾ ਨਹੀਂ, ਮੈਂ ਇਸ ਤੋਂ ਵੱਖਰਾ ਹਾਂ ਤੇ ਉੱਜਲਤਾਈ ਹਾਂ। ਤਦ ਪੀਰ ਨੂੰ ਉਸੇ ਤਰ੍ਹਾਂ ਆਪਾ ਉੱਜਲ ਲੱਗੇ ਤੇ ਮੈਲ ਪਰੇ ਜਾ ਖੜੋਤਾ। ਉਧਰ ਕਿਸੇ ਪ੍ਰੇਮੀ ਨੇ ਬੜੇ ਪਿਆਰ ਨਾਲ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਇੱਕ ਤੁਕ ਪੜ੍ਹੀ। ਕਿਤਨਾ ਚਿਰ ਇਸ ਤਰ੍ਹਾਂ ਦੇ ਰੰਗ ਵਿੱਚ ਰਹਿ ਕੇ ਪੀਰ ਜੀ ਨੇ ਡਿੱਠਾ ਕਿ ਗੁਰੂ ਜੀ ਨੇ ਸਿਰ ਚਾਇਆ ਹੈ ਤੇ ਕਹਿ ਰਹੇ ਹਨ, ਮੇਰੇ ਠਾਠ ਮੇਰੇ ਨਾ ਵੇਖ, ਕਵਿਤਾ ਹੋ ਰਹੀ ਹੈ ਹੁਕਮ ਵਿੱਚ, ਮੀਰੀ ਹੋ ਰਹੀ ਹੈ ਹੁਕਮ ਵਿੱਚ, ਪੀਰੀ ਹੋ ਰਹੀ ਹੈ ਹੁਕਮ ਵਿੱਚ। ਨਾ ਰਾਜ ਭਾਗ ਮੇਰਾ ਹੈ, ਨਾ ਫਕੀਰੀ ਮੇਰੀ ਹੈ, ਨਾ ਕਲਸੀ ਦੇ ਰਖੀ ਦਾ ਉਧਾਰ, ਨਾ ਜਥਾ ਰਥ ਤੋਂ ਪ੍ਰਜਾ ਰੱਖਿਆ, ਨਾ ਜਮਨਾ ਦੀਆਂ ਤਾਰੀਆਂ, ਨਾ ਕਿਨਾਰੇ ਤੇ ਬੀਨਾ ਦੀ ਧੁਨ ਲਾ ਕਵੀ ਸਮਾਜ, ਨਾ ਸੈਰ ਸ਼ਿਕਾਰ ਮੇਰਾ ਹੈ। ਹਾਂ, ਮੇਰਾ ਕੁਛ ਨਹੀਂ, ਜੋ ਹੈ ਸੋ ਹੁਕਮ ਹੈ, ਹੁਕਮ ਦੀ ਖੇਲ ਹੈ, ਸੱਚ ਦਾ ਪ੍ਰਕਾਸ਼ ਹੈ। ਕੂੜ ਦੀਆਂ ਪਲਾਂ ਮਨਾਂ ਤੋਂ ਟਰਨੀਆਂ ਹਨ ਤੇ ਸਚਿਆਰਾ ਹੋਣਾ ਹੈ। ਜੱਗ ਨੇ ਪ੍ਰਜਾ ਦੁਖੀ ਹੈ, ਦਰਦ ਤੇ ਜ਼ੁਲਮ ਹੇਠ, ਹੁਕਮ ਦੀ ਖੇਲ ਨੇ ਸੁਖੀ ਕਰਨਾ ਹੈ। ਜੋ ਅੱਜ ਹੈ ਇਸ ਨੇ ਨਹੀਂ ਰਹਿਣਾ, ਜੋ ਰੰਗ ਹੈ ਹੁਣ ਹੈ ਹੋਰ ਹੋਣਾ ਹੈ। ਦੋਵੇਂ ਹੁਕਮ ਦੇ ਖੇਲ ਹਨ। ਮੈਂ ਹਾਂ ਸੋ ਮੈਂ ਨਹੀਂ। ਜਾਗ ਹੇ ਪੀਰ, ਦਿਨ ਰਾਤ ਰੋ ਰਹੇ ਚੱਲਦੀ ਅੰਦਰਲੇ ਵਿੱਚ ਨਾਮ ਦੀ, ਤੇ ਦੱਸੇ ਹਰ ਥਾਂ ਨਾਮੀ। ਜੋ ਸੱਚ ਹੈ ਤੇ ਵਿਆਪਕ ਹੈ, ਸਾਰੇ ਹੈ। ਅੰਦਰੋਂ ਹੁਲਾਰੇ ਵਿੱਚ ਰਹੋ, ਬਾਹਰ ਦੀਦਾਰੇ ਵਿੱਚ ਰਹੋ। ਕੂੜੀ ਮੈਂ ਦਾਉ ਨਾ ਖਾ, ਹੁਕਮ ਪਹਿਚਾਨ ਕਹਿ ਵਾਹਿਗੁਰੂ। ਪੀਰ ਨੇ ਕਿਹਾ, ਵਾਹਿਗੁਰੂ, ਵਾਹਿਗੁਰੂ। ਹੁਣ ਸਿਰ 'ਤੇ ਪਿਆਰ ਦੇ ਕੇ ਸਤਿਗੁਰਾਂ ਨੇ ਪੀਰ ਜੀ ਨੂੰ ਬਹਾਲ ਲਿਆ। ਉਹ ਜਿਸ ਨੂੰ ਪੀਰ ਅੰਦਰ ਜੜ ਚੇਤਨਾ ਦੀ ਗੰਢ ਸਮਝਦਾ ਸੀ, ਦੇਖਦਾ ਹੈ ਕਿ ਮਾਨੋ ਹੈ ਨਹੀਂ। ਧਨ ਦੌਲਤ ਸਮਾਜ ਇੱਜ਼ਤ ਸਭ ਉੱਪਰੇ ਲੱਗਦੇ ਹਨ। ਬੈਰਾਗ ਹੈ, ਪਰ ਉਹ ਬੈਰਾਗ ਨਹੀਂ ਜਿਸ ਨੂੰ ਹਾਵਾ, ਰੋਣਾ ਤੇ ਤਿਆਗ ਕਹੀਂਦਾ ਹੈ। ਨਹੀਂ, ਹੁਣ ਦਾਨਾ ਤੇ ਪ੍ਰਬੁੱਧ ਬਿਰਾਗ ਹੈ। ਆਪ ਆਪੇ ਵਿੱਚ ਹੈ, ਨਾ ਮੈਂ ਕਹਿੰਦਾ ਹੈ, ਨਾ ਮੇਰੀ ਵਿੱਚ ਆਪਣੀ ਦੇਖਦਾ ਹੈ। ਉੱਚਾ ਹੈ, ਸੁੱਚਾ ਹੈ, ਅੰਦਰਲੇ ਹੁਸਨ ਵਿੱਚ ਹੈ। ਆਪਾ ਪ੍ਰਕਾਸ਼ਮਾਨ ਹੈ। ਆਪ ਆਪੇ ਦੇ ਕੇਂਦਰ ਵਾਹਿਗੁਰੂ ਦੇ ਬਸੱਲ ਵਿੱਚ ਹੈ। ਕੰਤ ਨਾਲ ਧਨ ਮਿਲੀ ਹੈ। ਪੇਕਾ ਤੇ ਪੇਕੇ ਘਰ ਦੀਆਂ ਖੇਡਾਂ ਸਭ ਆਪੇ ਦੂਰ ਹੋ ਗਈਆਂ ਹਨ। ਵਿਆਹ ਹੁੰਦੇ ਸਾਰ ਪੇਕੇ ਘਰ ਨਾਲ ਸੁੱਤੇ ਬੈਰਾਗ ਹੋ ਗਿਆ ਹੈ। ਹਾਂ, ਅੰਦਰ ਸੱਚ ਨਾਲ ਰਾਗ ਆਇਆ ਹੈ। ਜਗਤ ਨਾਲ ਬੈਰਾਗ ਹੋ ਗਿਆ ਹੈ। ਪਹਿਲਾਂ ਜੋ ਜੀਵਨ ਸੀ, ਹਰ ਘੜੀ ਹਰ ਛਿਣ ਮਰ ਰਿਹਾ ਸੀ। ਹੁਣ ਹਰ ਛਿਣ ਹਰ ਘੜੀ ਜਿਉਂ ਰਿਹਾ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।